ਬਹੁਤ ਹੀ ਸੋਹਣੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਸੀਂ ਕਹਾਵਤ ਸੁਣੀ ਹੋਵੇਗੀ ਕਿ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗ ਪਿਆਰ ਕਰੋ। ਇਹ ਕਹਾਵਤ ਕੋਈ ਅੱਜ ਦੀ ਨਹੀਂ ਹੈ, ਬਹੁਤ ਪੁਰਾਣੀ ਕਹਾਵਤ ਹੈ ਤੇ ਇਸ ਕਹਾਵਤ ਦੇ ਉੱਤੇ ਅਮਲ ਕਰਨ ਵਾਲਾ ਇਹ ਪਰਿਵਾਰ ਨਜ਼ਰ ਆ ਰਿਹਾ। ਇਹ ਵੀਡੀਓ ਇੱਕ ਵਾਰ ਤੁਸੀਂ ਗੌਰ ਨਾਲ ਦੇਖਿਓ ਕਿ ਧੀ ਜੰਮਣ ਦੇ ਉੱਤੇ ਦੂਜੀ ਵਾਰ ਘਰ ਦੇ ਵਿੱਚ ਧੀ ਜੰਮੀ ਹੈ ਤੇ ਨਵ ਜੰਮੀ ਧੀ ਜੰਮਣ ਦੇ ਉੱਤੇ ਮਾਪਿਆਂ ਨੂੰ ਪੁੱਤਰਾਂ ਵਾਂਗ ਚਾਅ ਚੜਿਆ ਹੋਇਆ ਕਿ ਮੇਰੇ ਘਰ ਦੇ ਵਿੱਚ ਕਿਸੇ ਪੁੱਤਰ ਨੇ ਜਨਮ ਲਿਆ ਹੈ। ਇੱਕ ਧੀ ਜੰਮਣ ਦੇ ਉੱਤੇ ਅਜਿਹੀ ਖੁਸ਼ੀ ਤੁਸੀਂ ਪਹਿਲਾਂ ਸ਼ਾਇਦ ਹੀ ਕਿਤੇ ਦੇਖੀ ਹੋਵੇਗੀ। ਦੇਖੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਲਿਆ ਕੇ ਇਸ ਦਾ ਸਵਾਗਤ ਕੀਤਾ ਜਾ ਰਿਹਾ ਹੈ। ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਜਿਵੇਂ ਬਰਾਤ ਦੇ ਵਿੱਚੋਂ ਅ, ਬਰਾਤ ਆਉਂਦੀ ਹੈ ਤਾਂ ਕਿਵੇਂ ਲਾੜੇ ਦਾ ਸਵਾਗਤ ਕਰਦੇ ਨੇ ਕੁੜੀ ਵਾਲੇ, ਉਸੇ ਤਰੀਕੇ ਦੇ ਨਾਲ ਇਸ ਧੀ ਦਾ ਵੀ ਸਵਾਗਤ ਕੀਤਾ ਜਾ ਰਿਹਾ। ਹਸਪਤਾਲ ਤੋਂ ਲੈ ਕੇ ਘਰ ਤੱਕ ਗੱਡੀ ਦੇ ਵਿੱਚ ਸ਼ਨਾਈਆਂ ਦੇ ਵਾਂਗੂ ਇਸ ਦਾ ਸਵਾਗਤ ਕੀਤਾ ਜਾ ਰਿਹਾ ਸੀਗਾ। ਗੱਡੀ ਨੂੰ ਗੁਬਾਰਿਆਂ ਦੇ ਨਾਲ ਸਜਾਇਆ ਜਾ ਰਿਹਾ ਸੀਗਾ। ਘਰ ਨੂੰ ਵੀ ਪੂਰਾ ਡੈਕੋਰੇਟ ਕੀਤਾ ਹੋਇਆ ਸੀਗਾ ਕਿ ਧੀ ਜੰਮੀ ਹੈ, ਇੰਨੀ ਖੁਸ਼ੀ ਮਨਾ ਰਹੇ ਨੇ ਘਰ ਵਾਲੇ ਜਿਵੇਂ ਘਰ ਦੇ ਵਿੱਚ ਵਿਆਹ ਹੋਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਤੇ ਸੋਹਣੀ ਵੀਡੀਓ ਹੈਗੀ ਹੈ। ਇਹ ਹਰ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਬ ਕੇ ਇਸ ਨੂੰ ਸ਼ੇਅਰ ਕਰ ਦਿਓ ਜਿਹੜੇ ਕਿ ਕੁੜੀਆਂ ਜੰਮਣ ਦੇ ਉੱਤੇ ਨਾਰਾਜ਼ਗੀ ਅ, ਜਤਾਉਂਦੇ ਨੇ। ਬਹੁਤ ਵਾਰ ਅਸੀਂ ਸੁਣਿਆ ਹੋਵੇਗਾ ਕਿ ਕਿਸੇ ਦੀ ਧੀ ਜੰਮਦੀ ਹੈ ਤਾਂ ਪਰਿਵਾਰ ਨੂੰ ਖੁਸ਼ੀ ਨਹੀਂ ਹੁੰਦੀ, ਪਰ ਇਹ ਪਰਿਵਾਰ ਦੇਖੋ ਕਿਸ ਤਰੀਕੇ ਦੇ ਨਾਲ ਧੀ ਜੰਮਣ ਦੇ ਉੱਤੇ ਖੁਸ਼ੀ ਮਨਾ ਰਿਹਾ। ਹਾਲਾਂਕਿ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਧੀ ਹੋਵੇ ਜਾਂ ਫਿਰ ਪੁੱਤ ਹੋਵੇ, ਅਸੀਂ ਕੋਈ ਫਰਕ ਨਹੀਂ ਕਰਦੇ, ਸਾਡੇ ਲਈ ਤਾਂ ਇਹ ਧੀ ਹੀ ਸਾਰਾ ਕੁਝ ਹੈਗੀ ਹੈ। ਇੰਨੀ ਖੁਸ਼ੀ ਤਾਂ ਸਾਨੂੰ ਉਦੋਂ ਵੀ ਨਹੀਂ ਹੋਣੀ ਸੀਗੀ ਜਦੋਂ ਸਾਡੇ ਪੁੱਤ ਨੇ ਜਨਮ ਲੈਣਾ ਹੋਣਾ ਸੀਗਾ। ਤਾਂ ਇਹ ਬਹੁਤ ਹੀ ਪਿਆਰੀ ਵੀਡੀਓ ਹੈ, ਤੁਸੀਂ ਦੇਖ ਸਕਦੇ ਹੋ ਖੰਨਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਵੀਡੀਓ, ਜਿੱਥੇ ਕਿ ਖੰਨਾ ਦੇ ਇਸ ਪਰਿਵਾਰ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਪਰਿਵਾਰ ਦੇ ਵਿੱਚ ਦੂਸਰੀ ਵਾਰ ਧੀ ਹੋਣ ਤੇ ਵੀ ਕਿੰਨੇ ਖੁਸ਼ੀ ਦੇ ਨਾਲ ਪਹਿਲਾਂ ਉਸ ਨੂੰ ਹਸਪਤਾਲ ਤੋਂ ਕਾਰ ਨੂੰ ਸ਼ਿੰਗਾਰ ਕਰਕੇ ਕਾਰ ਨੂੰ ਵੀ ਪੂਰਾ ਡੈਕੋਰੇਟ ਕੀਤਾ ਗਿਆ ਹੈ ਤੇ ਘਰ ਪਹੁੰਚਣ ਤੇ ਵੀ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਤੇਲ ਚੋਂ ਕੇ ਪੂਰੇ ਘਰ ਨੂੰ ਸ਼ਿੰਗਾਰ ਕੇ ਧੀ ਨੂੰ ਘਰ ਲਿਆਂਦਾ ਗਿਆ ਹੈਗਾ। ਨਵ ਜੰਮੀ ਬੱਚੀ ਦੇ ਪਿਤਾ ਦੇ ਵੱਲੋਂ ਵੀ ਕਿਹਾ ਜਾ ਰਿਹਾ, ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਮੇਰੇ ਘਰ ਪਹਿਲਾਂ ਵੀ ਬੇਟੀ ਹੈ ਅਤੇ ਹੁਣ ਦੂਸਰੀ ਵਾਰੀ ਵੀ ਬੇਟੀ ਹੋਈ ਹੈ। ਸਾਡੇ ਸਾਰੇ ਪਰਿਵਾਰ ਨੂੰ ਦੂਸਰੀ ਵਾਰ ਧੀ ਹੋਣ ਤੇ ਵੀ ਬਹੁਤ ਖੁਸ਼ੀ ਹੈ। ਸਾਡੇ ਲਈ ਇਹ ਧੀ ਬੇਟੇ ਵਾਂਗ ਹੀ ਹੈ, ਤਾਂ ਹੀ ਤਾਂ ਅਸੀਂ ਇੰਨੀ ਚਾਵਾਂ ਦੇ ਨਾਲ ਇਸ ਧੀ ਨੂੰ ਘਰ ਲਿਆ ਕੇ ਆ ਰਹੇ ਹਾਂ। ਸਾਡੇ ਸਾਰੇ ਪਰਿਵਾਰ ਨੂੰ ਓਨੀ ਹੀ ਖੁਸ਼ੀ ਹੋ ਰਹੀ ਹੈ ਜਿੰਨੀ ਕਿ ਇੱਕ ਪੁੱਤਰ ਦੇ ਹੋਣ ਤੇ ਸ਼ਾਇਦ ਨਹੀਂ ਹੁੰਦੀ। ਇਸ ਲਈ ਨਵਜੰਮੀ ਧੀ ਦੇ ਪਿਤਾ ਨੇ ਕੇਕ ਕੱਟ ਕੇ, ਲੱਡੂ ਬਰਫੀ ਵੰਡ ਕੇ ਸਭ ਦਾ ਮੂੰਹ ਵੀ ਮਿੱਠਾ ਕਰਵਾਇਆ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਕੁੜੀ ਹੋਣ ਦੇ ਉੱਤੇ ਵੀ ਨਾਰਾਜ਼ਗੀ ਜਤਾਉਂਦੇ ਨੇ। ਤਾਂ ਇਸ ਪਰਿਵਾਰ ਤੋਂ ਤੁਸੀਂ ਸਿੱਖ ਸਕਦੇ ਹੋ ਕਿ ਧੀਆਂ ਵੀ ਪੁੱਤਾਂ ਦੇ ਵਾਂਗੂ ਹੀ ਹੁੰਦੀਆਂ ਨੇ, ਪੁੱਤਾਂ ਤੋਂ ਵੀ ਕਿਤੇ ਵੱਧ ਕੇ ਹੁੰਦੀਆਂ ਨੇ। ਜਦੋਂ ਇੱਕ ਪਿਓ ਨੂੰ ਦਰਦ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹਦੀ ਧੀ ਅੱਗੇ ਆਉਂਦੀ ਹੈ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਖੰਨਾ ਦੇ ਇੱਕ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਦੂਜੀ ਵਾਰ ਧੀ ਜੰਮੀ ਹੈ ਤੇ ਐਵੇਂ ਖੁਸ਼ੀ ਮਨਾ ਰਹੇ ਨੇ ਜਿਵੇਂ ਉਹਨਾਂ ਦੇ ਘਰ ਦੇ ਵਿੱਚ ਪੁੱਤ ਨੇ ਜਨਮ ਲਿਆ ਹੈ। ਤਾਂ ਉਹ ਪਰਿਵਾਰਕ ਮੈਂਬਰਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ ਤੇ ਇਹ ਪੀਰੀ ਪਿਆਰੀ ਵੀਡੀਓ ਇੱਕ ਵਾਰ ਤੁਹਾਨੂੰ ਵੀ ਦਿਖਾਉਂਦੇ ਹਾਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੁਮਾਰ ਜੀ।
ਅੱਛਾ, ਤੁਹਾਡੇ ਘਰ ਅ, ਬੇਟੀ ਅ, ਜਿਹੜੀ ਆਈ ਹੈ, ਕਿੰਨੀ ਕੁ ਖੁਸ਼ੀ ਅ, ਮਨਾ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਂ ਨਾ ਜੇ ਆਪਾਂ ਕਹਿੰਦੇ ਹਾਂ ਜਿਵੇਂ ਮੁੰਡੇ ਦੀ ਖੁਸ਼ੀ, ਮੈਨੂੰ ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ ਜੀ। ਮੇਰੇ ਇੱਕ ਤਰ੍ਹਾਂ ਦਾ ਬੇਟਾ ਹੈ, ਬੇਟੇ ਨਾਲੋਂ ਵੱਧ ਕੇ ਹੈ ਜੀ ਇਹ, ਕਿ ਲਕਸ਼ਮੀ ਦਾ ਰੂਪ ਆਇਆ ਜੀ। ਭੋਲੇਨਾਥ ਜੀ ਦੀ ਕਿਰਪਾ ਜਿੰਨੀ ਹੋ ਰਹੀ ਹੈ, ਬਹੁਤ ਵਧੀਆ ਹੋਈ ਹੈ।
ਪਹਿਲਾਂ ਅ, ਅ, ਪਹਿਲਾਂ ਵੀ ਬੇਟੀ ਹੈ?
ਹਾਂਜੀ ਹਾਂਜੀ, ਪਹਿਲਾਂ ਵੀ ਬੇਟੀ ਹੈ ਜੀ ਪੰਜ ਸਾਲ ਦੀ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਹਾਂ ਕਈ ਵਾਰੀ ਅ, ਪਹਿਲਾਂ ਬੇਟੀ ਤੋਂ ਬਾਅਦ ਹਰ ਇੱਕ ਪਰਿਵਾਰ 'ਚ ਇਹ ਹੁੰਦਾ ਕਿ ਬੇਟਾ ਆਵੇ, ਪਰਿਵਾਰ 'ਚ ਕਿੱਦਾਂ ਦਾ ਮਾਹੌਲ ਹੈ ਇਸ ਸਮੇਂ?
ਦੇਖੋ ਜੀ, ਪਰਿਵਾਰ 'ਚ ਮਾਹੌਲ ਬਹੁਤ ਵਧੀਆ। ਦੇਖੋ ਬੇਟਾ, ਚਲੋ ਕਹਿੰਦੇ ਕਿ ਪਰਿਵਾਰ ਸੋਚਦਾ ਹੁੰਦਾ ਸੀ ਹਾਂ ਵੀ ਲੜਕਾ ਹੋਵੇ। ਫਿਲਹਾਲ ਦੇਖੋ ਜੋ ਵੀ ਹੈ ਉੱਪਰ ਵਾਲੇ ਦੀ ਦੇਣ ਹੈ। ਵੈਸੇ ਜਦ ਲਕਸ਼ਮੀ ਆਉਂਦੀ ਹੈ, ਇਹ ਮੁੰਡਿਆਂ ਨਾਲੋਂ ਵੀ ਵੱਧ ਕੇ ਪਿਆਰ ਲੈਂਦੀਆਂ ਨੇ ਜੀ। ਬਹੁਤ ਜ਼ਿਆਦਾ ਪਿਆਰ ਲੈਂਦੀਆਂ ਵੀ, ਦਿੰਦੀਆਂ ਵੀ ਪਿਆਰ ਬਹੁਤ ਜ਼ਿਆਦਾ ਨੇ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਰੁਣ ਲਤਾ ਕਾਲੀਆ।
ਤੁਸੀਂ ਅ, ਬੱਚੀ ਦੇ ਕੀ ਲੱਗਦੇ ਹੋ?
ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਹੈ ਤਾਂ ਇਹ ਵੀ ਤਾਈ ਕਹੂਗੀ।
ਹਾਂ।
ਆ ਤਾਊ ਨੇ, ਮੈਂ ਤਾਈ ਹਾਂ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਅੱਜ?
ਦੇਖੋ ਜੀ, ਖੁਸ਼ੀ ਤਾਂ ਬਹੁਤ ਜ਼ਿਆਦਾ, ਕਿਉਂਕਿ ਬੇਟੇ ਇੱਕ ਟਾਈਮ 'ਤੇ ਕੰਮ 'ਤੇ ਹੁੰਦੇ ਨੇ, ਕੁੜੀਆਂ ਫਿਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਂ ਬਾਪ ਦਾ ਹਾਲ ਚਾਲ ਪੁੱਛਦੀਆਂ ਰਹਿੰਦੀਆਂ ਨੇ। ਕੁੜੀਆਂ ਨਾਲ ਹੀ ਮਾਂ ਦੁੱਖ ਸਾਂਝੇ ਕਰ ਸਕਦੀ ਹੈ, ਠੀਕ ਹੈ। ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਇੱਕ ਭੈਣ ਵੀ ਹੈ, ਦੋ ਭੈਣਾਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ। ਇਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ। ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ, ਠੀਕ ਹੈ, ਸਭ ਦੇ ਹੋਣੀਆਂ ਚਾਹੀਦੀਆਂ ਨੇ। ਮੁੰਡੇ ਆਪਣੀ ਜਗ੍ਹਾ ਨੇ, ਕੁੜੀਆਂ ਆਪਣੀਆਂ ਜਗ੍ਹਾ। ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ 'ਤੇ ਸਟੈਂਡ ਕਰ ਰਹੀਆਂ ਨੇ। ਕੋਈ ਆਈ ਪੀ ਐਸ ਆਫਿਸਰ ਬਣਦੀ ਹੈ, ਕੋਈ ਆਈ ਏ ਐਸ ਆਫਿਸਰ ਬਣਦੀ ਹੈ, ਕੋਈ ਟੀਚਰ ਬਣਦੀ ਹੈ, ਕੋਈ ਸਾਇੰਟਿਸਟ ਵੀ, ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ। ਤਾਂ ਮੇਰੀ ਤਾਂ ਦੁਆ ਵੀ ਇਹ ਦੋਵੇਂ ਕੁੜੀਆਂ ਇਹਨਾਂ ਫੀਲਡਾਂ 'ਚੋਂ ਕਿਸੇ ਇੱਕ ਇੱਕ ਫੀਲਡ 'ਚ ਅੱਗੇ ਹੀ ਜਾਣ। ਸਾਡੀ ਆਪਣੀ ਵੀ ਬੇਟੀ ਹੈ, ਠੀਕ ਹੈ, ਉਹ ਵੀ ਸਾਰੇ ਕੰਮ ਕਰਦੀ ਹੈ ਮੁੰਡਿਆਂ ਦੀ ਤਰ੍ਹਾਂ। ਕਿਤੇ ਜਾਣਾ, ਕਿਤੇ ਲੈ ਕੇ ਜਾਣਾ, ਉਹਦੇ ਸਾਰੇ ਕੰਮ ਨੇ ਇਹ। ਤਾਂ ਨੈਚੁਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ, ਮੇਰੀ ਇਹੀ ਦੁਆ ਹੈ।